ਯੂਜ਼ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਕਿ ਇਹਨਾਂ ਜੁਆਇੰਟ ਆਪਰੇਸ਼ਨ ਐਗਜ਼ੀਕਿਊਟਡ ਅਲੋਂਗ ਵਿਦ ਸੈਂਟਰਲ ਏਜੰਸੀਜ਼ ਕਿਆਲਾਸ਼ ਖਿਚਨ ਜਿਹੜਾ ਕਿ ਪਾਕਿਸਤਾਨ ਬੈਠੇ ਹਰਵਿੰਦਰ ਰਿੰਦਾ ਟੈਰਰਿਸਟ ਦਾ ਕੀ ਆਪਰੇਟਿਵ ਸੀਗਾ ਐਂਡ ਹੀ ਵਾਸ ਇਨ ਟੱਚ ਵਿਦ 올 ਦੀ ਇੰਪੋਰਟੈਂਟ ਗੈਂਗਸਟਰਸ ਐਂਡ ਕ੍ਰਾਈਮਨਲਸ ਇਨਕਲੂਡਿੰਗ ਯੂ ਐਸ ਬੇਸਡ ਹੈਪੀ ਪਾਸਿਆ ਲਾਰੈਂਸ ਬਿਸ਼ਨੋਈ ਗੈਂਗ ਗੋਲਡੀ ਬਰਾੜ ਤੇ ਇਸ ਨੂੰ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਇਸ ਨੂੰ ਹਲੇ ਲਿਆ ਕੇ ਪੰਜਾਬ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਜਿੱਥੇ ਇਹਦਾ ਪੁਲਿਸ ਰਿਮਾਂਡ ਮੰਗਿਆ ਜਾਊਗਾ ਇਸ ਦਾ ਇੱਕ ਮੇਜਰ ਰੋਲ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਕੇਸਾਂ ਦੇ ਵਿੱਚ ਪਾਇਆ ਗਿਆ ਹੈ ਤੇ ਕ੍ਰੋਸ ਬਾਰਡਰ ਆਪਰੇਟਿਵਸ ਦੇ ਥਰੂ ਇਹ ਵੈਪਨਸ ਮੂਵ ਕਰਦਾ ਸੀਗਾ ਫਰੋਮ ਅਕ੍ਰੋਸ ਦੀ ਪਾਕਿਸਤਾਨ ਬਾਰਡਰ ਸੋ ਹੀ ਇਜ਼ ਅ ਵੈਰੀ ਇੰਪੋਰਟੈਂਟ ਕੈਚ ਫਾਰ ਅਸ ਇੱਕ ਚਾਈਨੀਜ਼ ਪਿਸਟਲ ਤੇ 8 ਲਾਈਫ ਕਾਰਟ੍ਰਿਜਸ ਰਿਕਵਰ ਹੋਏ ਹਨ ਇਨਵੈਸਟਿਗੇਸ਼ਨਸ ਆਰ ਆਨ ਗoing ਟੂ ਅਨਕਵਰ ਦੀ ਫਾਰਵਰਡ ਐਂਡ ਬੈਕਵਰਡ ਲਿੰਕੇਜਸ ਤੇ ਪੰਜਾਬ ਪੁਲਿਸ ਫੁੱਲੀ ਡਿਟਰਮਾਈਨਡ ਹੈਗੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਿਰਦੇਸ਼ਾਂ ਮੁਤਾਬਕ ਕਿ ਆਰਗੇਨਾਈਜ਼ਡ ਕ੍ਰਾਈਮ ਨੂੰ ਪੰਜਾਬ ਦੇ ਵਿੱਚ ਟੋਟਲੀ ਫਿਨਿਸ਼ ਆਫ ਕਰਤਾ ਜਾਊਗਾ